ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਹ ਬੜੇ ਹੀ ਕੰਮ ਦੀ ਵੀਡੀਓ ਆ। ਵੀਡੀਓ ਨੂੰ ਸਾਰਾ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਾਈ ਜੀ ਜਿਹੜੀ ਇਹ ਸਿਉਂਕ ਆ, ਵੀਡੀਓ 'ਚ ਦੇਖ ਸਕਦੇ ਹੋ ਤੁਸੀਂ ਕਿਵੇਂ ਇਹਨੇ ਫਰਨੀਚਰ ਦਾ ਬੁਰਾ ਹਾਲ ਕਰਤਾ। ਬਈ ਇਹ ਅਕਸਰ ਹਰੇਕ ਬੰਦੇ ਤੋਂ ਇਹੀ ਸੁਣਦੇ ਆ ਵੀ ਲੱਕੜ ਦਾ ਤਾਂ ਕੰਮ ਨਾ ਕਰਾਵੇ, ਇਹਨੂੰ ਤਾਂ ਸਿਉਂਕ ਪੈ ਜਾਂਦੀ ਆ। ਪਰ ਬਾਈ ਜੀ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਬਾਈ ਜੀ ਜਿਹੜੀ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਆ ਬਾਈ ਹੋਰੀ ਵਰਕ ਕਰ ਰਹੇ ਆ, ਇਹ ਮੋਹਾਲੀ ਤੋਂ ਨੇ ਵੀਰ। ਇਹ ਬਾਈ ਜੀ ਸਿਉਂਕ ਦਾ ਪੱਕਾ ਹੱਲ ਕਰਦੇ ਆ। ਇਹ ਆਪਾਂ ਇਹ ਕਹਿ ਸਕਦੇ ਆ ਵੀ ਸਿਉਂਕ ਦੀ ਬਿਮਾਰੀ ਦੇ ਇਹ ਡਾਕਟਰ ਨੇ, ਕਿਉਂਕਿ ਬਾਈ ਜੀ ਸਿਉਂਕ ਆ ਜਿਹੜੀ, ਇਹਦੇ ਨਾਲ ਆਪਣਾ ਜਿਹੜਾ ਕਿਚਨ ਵਗੈਰਾ ਜਾਂ ਕੋਈ ਆਪਣੀਆਂ ਜਿਹੜੀਆਂ ਜੋੜੀਆਂ ਚੁਗਾਠਾਂ, ਇਹ ਸਾਰੀਆਂ ਖਰਾਬ ਹੋ ਜਾਂਦੀਆਂ। ਤੇ ਇੱਕ ਬਾਈ ਜੀ ਜਿਹੜੀਆਂ ਕੀੜੀਆਂ ਕੀੜੇ ਆਪਣੇ ਜਿਹੜੇ ਹੁੰਦੇ ਆ, ਕਈ ਵਾਰੀ ਭੌਣ ਹੁੰਦੇ ਆ, ਇਹ ਉਹਨਾਂ ਦਾ ਵੀ ਹੱਲ ਕਰ ਦਿੰਦੇ ਆ। ਇਹ ਵੀਰਾਂ ਦਾ ਜਿਹੜਾ ਕੰਮ ਆ, ਇਹ ਪੰਜਾਬ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਚਾਰੋਂ ਸਟੇਟਾਂ ਦਾ। ਤੁਸੀਂ ਬਾਈ ਜੀ ਇਹ ਵੀਡੀਓ ਦੇ ਵਿੱਚ ਮੈਂ ਇਹਨਾਂ ਦਾ ਨੰਬਰ ਪਾ ਰਿਹਾ, ਜੇ ਕਿਸੇ ਭਰਾ ਨੂੰ ਇਹਨਾਂ ਦੀ ਕੰਮ ਦੀ ਲੋੜ ਆ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਭਰਾ ਹੋਰੀ ਬਾਈ ਜੀ ਬਹੁਤ ਵਧੀਆ ਕੰਮ ਕਰਦੇ ਨੇ, ਇੱਕ ਵਾਰੀ ਮੌਕਾ ਜ਼ਰੂਰ ਦੇ ਕੇ ਦੇਖੋ। ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਦਾ ਵੀ ਜਿਹੜਾ ਫਰਨੀਚਰ ਵਗੈਰਾ ਦਾ ਜਿਹੜਾ ਨੁਕਸਾਨ ਹੋਣ ਤੋਂ ਬਚਾਅ ਹੋ ਜਾਵੇ। ਧੰਨਵਾਦ ਦੋਸਤੋ।